ਸਿਕਿਉਰਿਟੀ ਬਾਈ ਹੁਣ ਫੁੱਲ ਲਾਈ ਹੋਈ ਆ, ਹੁਣ ਤਾਂ ਇਹ ਸਿਕਿਉਰਿਟੀ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਜਿਹੜਾ ਅਨਮੋਲ ਹੀਰਾ ਸੀਗਾ ਨਾ, ਉਹ ਤਾਂ ਖੋਹ ਲਿਆ ਹਨਾ। Sidhu musse ala ਕਹਿੰਦਾ ਸੀ ਨਾ, ਕਹਿੰਦਾ ਲੋਕਾਂ ਪਿੱਛੇ ਹੁੰਦੀ ਆ ਮੰਡੀਰ ਪਹਾੜੇ ਦੀ, ਮੇਰੇ ਪਿੱਛੇ ਖੜਾ ਮੇਰਾ ਪਿਓ ਹੁੰਦਾ ਏ। ਗੁੱਡ ਮਾਰਨਿੰਗ ਜੀ। ਅੱਜ ਦੀ ਜਿਹੜੀ ਆਪਣੀ ਤਿਆਰੀ ਹੈ ਉਹ ਹੈਗੀ ਆ Rajasthan ਨੂੰ ਜਾਣ ਦੀ, ਤੇ ਗੱਡੀ ਆਪਾਂ ਕੱਢ ਰਹੇ ਸੀ ਬਾਹਰ। ਅੱਜ ਚੱਲੇ ਆ Rajasthan ਦੇ ਵਿੱਚ ਚੱਕ ਮਹਾਰਾਜਾ ਸਿੰਘ ਕਾ, ਕੋਈ ਸ਼੍ਰੀ ਗੰਗਾਨਗਰ ਦੇ ਵਿੱਚ ਜਿਹੜਾ ਇਹ ਪਿੰਡ ਪੈਂਦਾ ਹੈਗਾ, ਤੇ ਉੱਥੇ ਦੀ ਤਿਆਰੀ ਹੈ। ਗੱਡੀ ਚੱਲਣੀ ਹੈ ਪੰਜ ਛੇ ਸੌ ਕਿਲੋਮੀਟਰ। ਚਲੋ ਆਜੋ ਫਿਰ। ਪਹਿਲਾਂ ਆਪਾਂ ਖੜ ਗਏ ਜੀ ਪੰਪ ਤੇ, ਤੇ ਗੱਡੀ ਦੇ ਵਿੱਚ ਕਰਾਉਣੇ ਪਹਿਲਾਂ ਤੇਲ ਪਾਣੀ ਫੁੱਲ, ਫਿਰ ਉਸ ਤੋਂ ਬਾਅਦ ਦੇ ਵਿੱਚ ਚੱਲਾਂਗੇ। ਇਹ ਹੈਗਾ ਬੁਢਲਾਡੇ ਦਾ ਪੈਟਰੋਲ ਪੰਪ। ਚੱਲੇ ਸੀਗੇ ਆਪਾਂ ਅੱਜ, ਨਾਲ ਮਨਪ੍ਰੀਤ ਦਾ ਆਰਕੀਟੈਕਟ ਆ, ਬਾਪੂ ਜੀ ਨਾਲ ਸਾਡੇ ਅੱਜ, ਇਹ ਕਹਿੰਦੇ ਵੀ ਨਾਲ ਚੱਲਾਂਗੇ ਅਸੀਂ ਤੁਹਾਡੇ। Sidhu musse ala ਕਹਿੰਦਾ ਸੀ ਨਾ, ਕਹਿੰਦਾ ਲੋਕਾਂ ਪਿੱਛੇ ਹੁੰਦੀ ਆ ਮੰਡੀਰ ਪਹਾੜੇ ਦੀ, ਮੇਰੇ ਪਿੱਛੇ ਖੜਾ ਮੇਰਾ ਪਿਓ ਹੁੰਦਾ ਏ। ਲਾਣੇਦਾਰ ਪਿੱਛੇ ਬੈਠਾ। ਜਾ ਰਹੇ ਸੀਗੇ ਅਸੀਂ, ਮਾਨਸਾ ਪਹੁੰਚ ਗਏ ਸੀ ਤਕਰੀਬਨ, ਤੇ ਅੱਗੇ ਜੋ ਜੋ ਰਸਤੇ ਦੀ ਅਪਡੇਟ ਹੋਊਗੀ ਉੱਥੇ ਜਾ ਕੇ ਵੀ ਆਪਾਂ ਗੱਲਬਾਤ ਜਿਹੜੀ ਵੀ ਹੁੰਦੀ ਆ ਉਹ ਆਪਾਂ ਤੁਹਾਨੂੰ ਸ਼ੇਅਰ ਕਰਾਂਗੇ ਜ਼ਰੂਰ। Rajasthan ਦਾ Tour ਹੈ ਜਿਹੜਾ ਕਿਵੇਂ ਰਿਹਾ ਇਹ ਵੀ ਤੁਹਾਨੂੰ ਦੱਸਾਂਗੇ। ਜਿਵੇਂ ਆਪਾਂ ਨਾ ਅੱਜ ਫਾਈਲ ਇਹ ਸਬਮਿਟ ਕਰਾਉਣ ਚੱਲੇ ਸੀਗੇ Rajasthan ਦੇ ਵਿੱਚ, ਤੇ ਫਾਈਲ ਇਹ ਬਿਲਕੁਲ ਓਕੇ ਹੈ, ਕੰਪਲੀਟ ਹੈ ਸਾਰੀ। ਜਿਵੇਂ ਤੁਸੀਂ ਆਹ ਦੇਖ ਰਹੇ ਹੋ ਥ੍ਰੀ ਡੀ ਐਲੀਵੇਸ਼ਨ ਆ ਗਿਆ ਫਰੰਟ ਦਾ, ਉਸ ਤੋਂ ਬਾਅਦ ਦੇ ਵਿੱਚ ਇਹ ਆ ਗਿਆ ਟੂ ਡੀ ਵਰਕ। ਇਹਦੇ ਵਿੱਚ ਕੱਲੀ ਕੱਲੀ ਡਿਟੇਲ ਹੈ ਜਿਹੜੀ ਉਹ ਦਿੱਤੀ ਹੋਈ ਹੈ, ਕੋਰ ਵਗੈਰਾ ਤੇ ਗੋਲਾਈ ਕਿੱਥੋਂ ਕਿਵੇਂ ਘੁੰਮਣੀ ਆ, ਤੇ ਸਾਰਾ ਕੁਝ ਇਹਦੇ ਵਿੱਚ ਕੱਲੀ ਕੱਲੀ ਡਿਟੇਲ ਹੈ ਜਿਹੜੀ ਉਹ ਦੱਸੀ ਗਈ ਹੈਗੀ। ਤੇ ਜਿਵੇਂ ਇਹ ਆ ਗਿਆ ਕਾਰਨਰ, ਤੇ ਇਹ ਆ ਗਿਆ ਕਾਰਨਰ ਟੂ ਡੀ, ਇਹਦੇ ਵਿੱਚ ਵੀ ਕੱਲੀ ਕੱਲੀ ਗੋਲਾਈ ਕਾਰਨਰ ਤੋਂ ਕੀ ਕੁਛ ਕਿਵੇਂ ਕਿਵੇਂ ਸਾਰਾ ਕੁਛ ਹੋਊਗਾ, ਉਹ ਸਾਰਾ ਕੁਛ ਇਹਦੇ ਵਿੱਚ ਕੱਲੀ ਕੱਲੀ ਡਿਟੇਲ ਦਿੱਤੀ ਹੋਈ ਹੈ ਤਾਂ ਕਿ ਮਿਸਤਰੀਆਂ ਨੂੰ ਕੋਈ ਦਿੱਕਤ ਨਾ ਆਵੇ। ਹੁਣ ਜਿਵੇਂ ਆਹ ਗੋਲਾਈ ਦੀ ਗੱਲ ਕਰੀਏ, ਦੇਖੋ ਪ੍ਰਕਾਰ ਨਾਲ ਵੀ ਕਿੰਨੇ ਫੁੱਟ ਕਿੰਨੇ ਇੰਚ, ਇਹ ਸਾਰਾ ਕੁਛ ਇਹਦੇ ਵਿੱਚ ਅਸੀਂ ਮੈਂਸ਼ਨ ਕਰਦੇ ਹਾਂ ਤਾਂ ਕਿ ਕੋਈ ਦਿੱਕਤ ਨਾ ਆਵੇ। ਇਸ ਕਰਕੇ ਜਿਹੜੀ ਵਿਜ਼ਿਟ ਹੈ, ਵਿਜ਼ਿਟ ਦਾ ਅਸੀਂ ਇਹ ਸੋਚਦੇ ਵੀ ਇੱਕ ਵਿਜ਼ਿਟ ਦੇ ਵਿੱਚ ਹੀ ਸਾਰਾ ਕੁਛ ਫਾਈਨਲ ਹੋ ਜੇ। ਬਾਕੀ ਜਿਹੜੀ ਵਿਜ਼ਿਟ ਹੈ ਤੇ ਜਿਹੜਾ ਸਾਰਾ ਵਰਕ ਹੈਗਾ ਇਹ ਤੁਹਾਡੀ ਪੇਮੈਂਟ 'ਤੇ ਡਿਪੈਂਡ ਕਰਦਾ। ਜਿਵੇਂ ਤੁਸੀਂ ਫੁੱਲ ਪੇਮੈਂਟ ਸਾਨੂੰ ਪਾ ਦਿੰਦੇ ਹੋ ਤਾਂ ਉਹਦੇ ਵਿੱਚ ਅਸੀਂ ਤੁਹਾਨੂੰ ਇਹ ਜਿਹੜੀ ਫਾਈਲ ਹੈ ਬਿਲਕੁਲ ਕੰਪਲੀਟ ਕਰਕੇ ਸਬਮਿਟ ਕਰਾਵਾਂਗੇ। ਤੇ ਇਹਦੇ ਵਿੱਚ ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਇਹ ਹੈਗਾ ਲੇਆਊਟ। ਲੇਆਊਟ ਦਾ ਜਿਹੜਾ ਹੈਗਾ ਹੈਗਾ ਇਹ ਗਰਾਊਂਡ ਫਲੋਰ ਦਾ ਹੈਗਾ। ਇਹਦੇ ਵਿੱਚ ਕੱਲੀ ਕੱਲੀ ਡਿਟੇਲ, ਜਿਵੇਂ ਕਮਰੇ ਦੀ car porch, drawing room, bedroom, ਜੋ ਕੁਛ ਵੀ ਇਹਦੇ ਵਿੱਚ ਬਣਿਆ ਹੋਇਆ ਹੈਗਾ ਤੇ ਸਾਰਾ ਕੁਛ ਇਹਦੇ ਵਿੱਚ ਲਿਖਿਆ ਹੁੰਦਾ ਹੈਗਾ। ਵਰਕਿੰਗ ਪਲਾਨ ਹੈ ਇਹ ਦੇਖੋ, ਤੇ ਕੱਲੀ ਕੱਲੀ ਡਿਟੇਲ ਇਹਦੇ ਵਿੱਚ ਦੱਸੀ ਹੁੰਦੀ ਹੈਗੀ। ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਗੱਲ ਕਰੀਏ, ਜਿਵੇਂ ਇਹਦੇ ਵਿੱਚ ਇਹ ਆ ਗਿਆ, ਗਰਾਊਂਡ ਫਲੋਰ ਦਾ ਜੁਆਇਨਰੀ ਡਿਟੇਲ, ਜਿਵੇਂ ਚੁਗਾਠਾਂ ਦਾ ਆ ਗਿਆ ਜੀ ਨਕਸ਼ਾ। ਇਹਦੇ ਵਿੱਚ ਚੁਗਾਠਾਂ ਦਾ ਕੱਲੀ ਕੱਲੀ ਦਾ ਸਾਈਜ਼ ਚਾਰ ਫੁੱਟ, ਤਿੰਨ ਫੁੱਟ ਛੇ ਇੰਚ। ਜਿਵੇਂ ਇਹਦੇ ਵਿੱਚ ਰੌਸ਼ਨਦਾਨ ਦਾ ਵੀ ਆ ਗਿਆ ਤੇ ਸਾਰੀ ਡਿਟੇਲ ਇਹਦੇ ਵਿੱਚ ਵੀ ਚੁਗਾਠਾਂ ਦੀ ਦਿੱਤੀ ਹੋਈ ਹੈ। ਉਸ ਤੋਂ ਬਾਅਦ ਦੇ ਵਿੱਚ ਆ ਗਿਆ ਫਸਟ ਫਲੋਰ ਦਾ ਵਰਕਿੰਗ ਪਲਾਨ। ਇਹ ਫਸਟ ਫਲੋਰ ਜਿਹੜਾ ਕੁਝ ਉੱਪਰਲੇ ਪਾਸੇ ਬਣਨਾ ਹੈਗਾ, ਉਹਦੀ ਕੱਲੀ ਕੱਲੀ ਡਿਟੇਲ, ਜਿਵੇਂ ਲੋਬੀ ਆ ਗਈ, ਬੈੱਡਰੂਮ, ਟੂ ਬੈੱਡਰੂਮ ਸੈੱਟ ਨੇ ਉੱਪਰ ਤੇ ਬਾਕੀ ਸਾਰੀ ਕੱਲੀ ਕੱਲੀ ਡਿਟੇਲ। ਉਸ ਤੋਂ ਬਾਅਦ ਦੇ ਵਿੱਚ ਫਸਟ ਫਲੋਰ ਦੀ ਇਹ ਡਿਟੇਲ ਆ ਗਈ ਜੁਐਲਰੀ ਦੀ। ਇਹ ਵੀ ਕੱਲੀ ਕੱਲੀ ਚੁਗਾਠ ਦਾ ਕੱਲੀ ਕੱਲਾ ਸਾਈਜ਼, ਜਿਵੇਂ ਕਹਦੀਏ ਆਪਾਂ, ਸਾਰਾ ਕੁਝ ਲਿਖਿਆ ਹੋਇਆ। ਤੇ ਉਸ ਤੋਂ ਬਾਅਦ ਦੇ ਵਿੱਚ ਆ ਗਿਆ ਜੀ ਆਪਣਾ ਗਰਾਊਂਡ ਫਲੋਰ ਦਾ ਸੈਨੇਟਰੀ ਪਾਈਪ, ਜਿਹੜਾ ਕਿ ਪਲੰਬਿੰਗ ਦਾ ਹੋ ਗਿਆ। ਇਹਦੇ ਵਿੱਚ ਵੀ ਪਾਈਪ ਕਿੱਥੋਂ ਕਿੱਥੋਂ ਘੁੰਮਣੀ ਹੈ, ਕਿੱਥੇ ਤੁਹਾਡੀ ਸ਼ੀਟ ਲੱਗਣੀ ਹੈ। ਤੇ ਜਿਵੇਂ ਕਿਚਨ ਵਗੈਰਾ ਦਾ ਹੋ ਗਿਆ, ਇਹਦੇ ਵਿੱਚ ਟੋਇਲਟ ਦਾ ਹੋ ਗਿਆ, ਇਹਦੇ ਵਿੱਚ ਸਾਰਾ ਪਾਈਪਾਂ ਦਾ ਕੱਲੀ ਕੱਲੀ ਡਿਟੇਲ ਇਹਦੇ ਵਿੱਚ ਵੀ ਦਿੱਤੀ ਹੋਈ ਆ। ਤੇ ਉਸ ਤੋਂ ਬਾਅਦ ਦੇ ਵਿੱਚ ਆ ਗਿਆ ਸੈਨੇਟਰੀ ਪਾਈਪ ਫਸਟ ਫਲੋਰ ਦਾ। ਇਹਦੇ ਵਿੱਚ ਵੀ ਸਾਰੀ ਡਿਟੇਲ ਕੱਲੀ ਕੱਲੀ, ਜਿਵੇਂ ਆ ਸ਼ੀਟ ਵਗੈਰਾ ਦੇਖੋ, ਸਾਰਾ ਕੁਝ ਦੱਸਿਆ ਹੋਇਆ ਜੀ ਕਿੱਥੇ ਲੱਗੂਗੀ। ਇਹ ਇੱਥੋਂ ਆਪਾਂ ਰਸਤੇ 'ਚ ਪੈਂਦੀ ਹੈ ਸਿੱਧੂ ਮੂਸੇ ਵਾਲੇ ਦੀ ਸਮਾਧ, ਜਿਵੇਂ ਕਿ ਤੁਸੀਂ ਦੇਖੀ ਹੈ ਪੀਵੀ ਇਕੱਤੀ ਮਾਨਸਾ ਹਨਾ, ਬਾਈ ਸਿੱਧੂ ਮੂਸੇ ਵਾਲੇ ਦੀ ਸਮਾਧ ਆ ਗਈ। ਜਿਵੇਂ ਨਾ ਸੱਚੀ ਮੁੱਚੀ ਸਿੱਧੂ ਮੂਸੇ ਵਾਲਾ ਬਾਈ ਹੈ ਨਾ, ਜਮਾ ਸੱਚਮੁੱਚ ਜਿਵੇਂ ਕਹਦੇ ਵੀ ਸੱਚੀ ਗਾ ਗਿਆ ਜਮੀ। ਉਹ ਮਰਨ ਤੋਂ ਪਹਿਲਾਂ ਜਿਵੇਂ ਕਹਿੰਦਾ ਹੁੰਦਾ ਸੀਗਾ, ਉਹ ਕਹਿੰਦਾ ਜਿੱਥੇ ਜਿੱਥੇ ਪੈਣੇ ਬਿੱਲੋ ਪੈਰ ਜੱਟ ਦੇ, ਦੁਨੀਆ ਤੂੰ ਦੇਖੀ ਉੱਥੇ ਕਰੂ ਸੱਜਦੇ, ਵੱਡਿਆਂ ਘਰਾਣਿਆਂ ਨਾਲ ਪਿੱਠ ਜੁੜਦੀ, ਵੱਡੇ ਵੱਡੇ ਬੰਦਿਆਂ ਨਾਲ ਵੈਰ ਜੱਟ ਦੇ, ਹਨਾ। ਉਹ ਚੀਜ਼ਾਂ ਬਾਈ ਜਿਉਂਦੇ ਜੀ ਗਾ ਗਿਆ। ਤੇ ਅੱਜ ਆਪਾਂ ਉਹਦੀ ਸਮਾਧ ਤੇ ਇੱਥੇ ਜਦੋਂ ਜਾ ਰਹੇ ਸੀ, ਰਸਤੇ 'ਚ ਸਮਾਧ ਪੈਂਦੀ ਸੀ ਮਾਨਸਾ, ਮਾਨਸਾ ਤੋਂ ਜਾ ਰਹੇ ਸੀਗੇ ਆਪਾਂ ਡੱਬਵਾਲੀ, ਰਸਤੇ ਦੇ ਵਿੱਚ ਪੈਂਦਾ ਮੂਸਾ, ਤੇ ਉੱਥੇ ਆਪਾਂ ਆਏ ਹੋਏ ਸੀਗੇ। ਸਮਾਧ ਦਾ ਵੀ ਰੰਗ ਰੂਪ ਹੈ ਜਿਹੜਾ ਬਹੁਤ, ਪਹਿਲਾਂ ਆਲੇ ਦੁਆਲੇ ਇੱਥੇ ਬਾਹਲਾ ਰੇਤਾ ਜਿਹਾ ਉੱਡਦਾ ਸੀਗਾ, ਹੁਣ ਜਿਵੇਂ ਇਹ ਆਲੇ ਦੁਆਲੇ ਪੂਰੀ ਕਵਰ ਕਰਤੀ। ਤੁਸੀਂ ਦੇਖ ਰਹੇ ਹੋਵੋਗੇ ਜਿਵੇਂ ਪਹਿਲਾਂ ਤਾਂ ਇੱਥੇ ਸਾਧਨ ਸੂਧਨ ਜਮਾਂ ਸਿਰੇ ਤੱਕ ਜਾਂਦੇ ਹੁੰਦੇ ਸੀਗੇ, ਹੁਣ ਤਾਂ ਗੱਡੀਆਂ ਵਗੈਰਾ ਦਾ ਜਿਹੜਾ ਹੈਗਾ ਸਿਸਟਮ, ਗੱਡੀਆਂ ਉਰਲੇ ਪਾਸੇ ਰੁਕ ਜਾਂਦੀਆਂ ਤੇ ਆਲੇ ਦੁਆਲੇ ਉਹ ਕਵਰ ਕਰ ਰੱਖੀ ਹੈ, ਵਧੀਆ ਪਾਰਕ ਬਣਾ ਰੱਖਿਆ ਆਲੇ ਦੁਆਲੇ ਕਵਰ ਕਰਕੇ। ਆਲੇ ਦੁਆਲੇ ਇੱਥੇ ਜਿਹੜਾ ਲੋਕਟਾਂ ਲਾਤੀਆਂ ਦੇਖੋ। ਬਾਕੀ ਬਾਈ ਦੀ ਸਮਾਧ ਦੇ ਜਿਹੜਾ ਬਾਈ ਦੇ ਬੁੱਤ ਦੇ ਅਗਲੇ ਅਗਲੇ ਪਾਸੇ ਜਿਵੇਂ ਤੁਸੀਂ ਦੇਖ ਰਹੇ ਹੋ ਵੀ ਗਮਲੇ ਵਗੈਰਾ ਪੌਦੇ ਵਧੀਆ ਲਾਤੇ ਆਲੇ ਦੁਆਲੇ ਹਨਾ। ਤੇ ਜੇ ਆਪਾਂ ਬਾਈ ਦੇ ਫੈਨਾਂ ਦੀ ਗੱਲ ਕਰੀਏ ਹਨਾ, ਜਿਹੜੇ ਫੈਨਸ ਨੇ, ਫੈਨ ਫੋਲੋਇੰਗ ਬਹੁਤ ਹੈ ਬਾਈ ਦੀ, ਕਿਉਂਕਿ ਜਿਉਂਦੇ ਜੀ ਬਾਈ ਨੇ ਨਾਮ ਹੀ ਇੰਨਾ ਕਮਾਇਆ ਹੈਗਾ ਥੋੜ੍ਹੇ ਜਿਹੇ ਦਿਨਾਂ ਦੇ ਵਿੱਚ। ਮੰਨ ਕੇ ਚੱਲੋ ਵੀ ਉਸ ਲੈਵਲ ਦੇ ਉੱਪਰ ਜਿਵੇਂ ਕਹਿੰਦਾ ਸੀ, ਕਹਿੰਦਾ ਦੋ ਸਾਲਾਂ 'ਚ ਦੁਨੀਆ ਘੁਮਾਤੀ ਹਨਾ, ਉਹ ਗੱਲ ਕੀਤਾ ਹੋਇਆ ਕਿ ਵੀ ਨਾਮ ਹੀ ਐਡਾ ਕਮਾਇਆ ਹੋਇਆ ਗਿਆ, ਕਿਉਂਕਿ ਹਰੇਕ ਬੰਦਾ ਜਿਹੜਾ ਬੰਦਾ ਇੱਕ ਵਾਰੀ ਆ ਗਿਆ ਇੱਥੇ, ਉਹ ਬੰਦਾ ਮੁੜ ਮੁੜ ਕੇ ਆਉਂਦਾ ਵੀ ਜਦੋਂ ਵੀ ਬੰਦੇ ਦਾ ਰਸਤਾ ਇੱਥੋਂ ਦੀ ਬਣਦਾ ਹੈਗਾ ਆਉਣ ਜਾਣ ਵੇਲੇ, ਹਰੇਕ ਵਾਰੀ ਬੰਦਾ ਇੱਥੇ ਖੜ੍ਹ ਕੇ ਜਾਂਦਾ ਹੈਗਾ। ਅਗਲਾ ਕਹਿੰਦਾ ਬਾਈ ਨਾ ਸਮਾਧ ਦੇ ਉੱਪਰ ਦੀ ਆਪਾਂ ਹੋ ਕੇ ਚੱਲਾਂਗੇ, ਹੁਣ ਦੇਖਾਂਗੇ ਵੀ ਉੱਥੇ ਕੀ ਨਵਾਂ ਬਣ ਗਿਆ ਹਨਾ। ਇਸ ਕਰਕੇ ਬਾਈ ਨੇ ਜਿਹੜਾ ਪੀ ਵੀ ਇਕੱਤੀ ਮਾਨਸਾ ਹਨਾ, ਮੰਨ ਕੇ ਚੱਲੋ ਵੀ ਵਰਲਡ ਲੈਵਲ 'ਤੇ ਮਸ਼ਹੂਰ ਕਰਤਾ ਹਨਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਇਹ ਗੱਲਾਂ ਦਾ ਤਾਂ ਹਨਾ। ਉਸ ਤੋਂ ਬਾਅਦ ਦੇ ਵਿੱਚ ਆਪਾਂ ਬਾਈ ਦੇ ਘਰ ਕਣੀ ਦੀ ਹੋ ਗਏ ਸੀਗੇ, ਕੋਠੀ ਕਣੀ ਦੀ। ਬਾਹਰਲੇ ਪਾਸੇ ਅੱਜ ਮੇਨ ਗੇਟ ਖੁੱਲ੍ਹਾ ਹੈਗਾ। ਸਿਕਿਉਰਿਟੀ ਬਾਈ ਹੁਣ ਫੁੱਲ ਲਾਈ ਹੋਈ ਆ, ਹੁਣ ਤਾਂ ਇਹ ਸਿਕਿਉਰਿਟੀ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਜਿਹੜਾ ਅਨਮੋਲ ਹੀਰਾ ਸੀਗਾ ਨਾ ਉਹ ਤਾਂ ਖੋਹ ਲਿਆ ਹਨਾ। ਅਤੇ ਅਸੀਂ ਬਸ ਬਿੰਦ ਝਟਕ ਖੜ੍ਹੇ ਸੀਗੇ, ਕਿਉਂਕਿ ਸਾਨੂੰ ਵੀ ਜਾਣ ਦੀ ਕਾਹਲੀ ਸੀਗੀ, ਅਸੀਂ ਕਾਫੀ ਦੂਰ ਜਾਣਾ ਸੀਗਾ। ਇਸ ਕਰਕੇ ਇਹ ਸੀਗਾ ਵੀ ਚਲੋ ਆਪਾਂ ਮੁੜਦੇ ਹੋਏ ਪ੍ਰੋਗਰਾਮ ਬਣਾਵਾਂਗੇ, ਮੁੜਦੇ ਹੋਏ ਆਪਾਂ ਟਾਈਮ ਲਾ ਕੇ ਜਾਵਾਂਗੇ, ਮੁੜਦੇ ਹੋਏ ਰੁਕਾਂਗੇ ਇੱਥੇ। ਨੈਵੀਗੇਸ਼ਨ ਆਪਣਾ ਲੱਗਿਆ ਹੋਇਆ ਸੀਗਾ ਅਤੇ ਇੱਥੇ ਜਾ ਕੇ ਰਸਤਾ ਥੋੜ੍ਹਾ ਜਿਹਾ ਭਟਕ ਗਏ। ਮੇਨ 'ਤੇ ਜਾ ਕੇ ਆਪਾਂ ਇੱਥੋਂ ਇੱਕ ਤਾਂ ਰਸਤਾ ਦਿਖਾ ਰਿਹਾ ਸੀਗਾ ਪਿੰਡਾਂ ਵਿੱਚ ਦੀ, ਇੱਕ ਜਾ ਰਿਹਾ ਸੀਗਾ ਮੇਨ ਰੋਡ। ਫਿਰ ਇੱਥੋਂ ਆਪਾਂ ਗੱਡੀ ਵਾਪਸ ਲੈਤੀ, ਸੋਚਿਆ ਵੀ ਮੇਨ ਰੋਡ ਹੀ ਚੱਲਦੇ ਹਾਂ, ਕਿਉਂਕਿ ਜੇ ਉੱਧਰ ਦੀ ਦਸ ਕਿਲੋਮੀਟਰ ਜ਼ਿਆਦਾ ਵੀ ਪੈ ਗਿਆ ਤਾਂ ਵੀ ਕੋਈ ਚੱਕਰ ਨਹੀਂ, ਪਰ ਪਿੰਡਾਂ ਵਿੱਚ ਥੋੜ੍ਹਾ ਟਾਈਮ ਜ਼ਿਆਦਾ ਲੱਗਣਾ ਸੀ, ਕਿਉਂਕਿ ਰਸਤਾ ਕਾਫੀ ਲੰਮਾ ਹੈਗਾ। ਇਸ ਕਰਕੇ ਅਸੀਂ ਵੱਡੇ ਰੋਡ ਦੀ ਸਹੀ ਸਮਝਿਆ ਵੀ ਆਪਾਂ ਉੱਧਰ ਦੀ ਚੱਲੀਏ। ਬਾਕੀ ਲਾਣੇਦਾਰ ਕਹਿੰਦਾ ਵੀ ਰਸਤਾ ਸਾਫ਼ ਚਾਹੀਦਾ, ਵੀ ਟਾਇਰ ਚੱਲਦਾ ਚਾਹੀਦਾ ਗੱਡੀ ਦਾ ਬਸ। ਗੱਡੀ ਇੱਥੋਂ ਵਾਪਸ ਕਰ ਲਈ। ਇਹ ਆ ਗਿਆ ਜੀ ਮੇਨ ਰੋਡ। ਇੱਥੋਂ ਪੁੱਛਿਆ ਕਿਸੇ ਬਾਈ ਤੋਂ ਰਸਤਾ, ਉਹ ਕਹਿੰਦਾ ਵੀ ਅੱਗੇ ਟੀ ਪੁਆਇੰਟ ਆਊਗਾ, ਟੀ ਪੁਆਇੰਟ ਤੋਂ ਕਹਿੰਦਾ ਤੁਸੀਂ ਖੱਬੇ ਮੁੜਨਾ ਹੈਗਾ। ਇਹ ਜਿਹੜਾ ਰਸਤਾ ਹੈਗਾ ਸਿੱਧਾ ਡੱਬਵਾਲੀ ਨੂੰ ਜਾਊਗਾ, ਵੱਡਾ ਰੋਡ ਸੀਗਾ, ਇਸ ਕਰਕੇ ਅਸੀਂ ਇਹਦੇ ਉੱਪਰ ਜਾਣਾ ਸਹੀ ਸਮਝਿਆ, ਤਾਂ ਕਰਕੇ ਫਿਰ ਵੱਡੇ ਮੇਨ ਰੋਡ ਪਾ ਲਈ। ਅਤੇ ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ, ਵੱਧਦੇ ਹਾਂ ਅੱਗੇ, ਦੇਖਦੇ ਹਾਂ ਕੀ ਗੱਲਬਾਤ ਹੁੰਦੀ ਆ। ਲਓ ਜੀ, ਇੱਥੋਂ ਆਪਣੀ ਐਂਟਰੀ ਹੈ ਜਿਹੜੀ ਹਰਿਆਣਾ ਦੇ ਵਿੱਚ ਹੋਊਗੀ, ਡੱਬਵਾਲੀ ਹੈ ਜਿਹੜਾ, ਡੱਬਵਾਲੀ ਦੇ ਵਿੱਚ ਵੜ ਗਏ ਆਪਾਂ, ਜਿੱਥੇ ਕਿ ਜੀਪਾਂ ਤਿਆਰ ਹੁੰਦੀਆਂ, ਮੋਡੀਫਾਈ ਜੀਪਾਂ ਹੁੰਦੀਆਂ ਹਨ। ਜੀਪਾਂ ਦਾ ਵਾਸਤੇ ਜਿਹੜਾ ਇਹ ਡੱਬਵਾਲੀ ਸ਼ਹਿਰ ਹੈ ਬਹੁਤ ਮਸ਼ਹੂਰ ਆ। ਅਤੇ ਟਾਈਮ ਕਾਫੀ ਹੋ ਰਿਹਾ ਸੀਗਾ, ਸਾਢੇ ਬਾਰਾਂ ਇੱਕ ਵਜੇ ਦਾ ਟਾਈਮ ਹੋ ਰਿਹਾ ਹੈਗਾ। ਰੋਟੀ ਖਾਣ ਦੀ ਇੱਛਾ ਸੀ, ਸੋਚਿਆ ਵੀ ਕਿਸੇ ਢਾਬੇ 'ਤੇ ਖੜ੍ਹ ਕੇ ਰੋਟੀ ਖਾ ਲਈਏ। ਹੁਣ ਢਾਬਾ ਇੱਥੋਂ ਕਿਤੇ ਨਜ਼ਰ ਨਹੀਂ ਆ ਰਿਹਾ ਹੈਗਾ। ਜਿੱਥੇ ਕਿਤੇ ਵੀ ਆਪਾਂ ਨੂੰ ਢਾਬਾ ਮਿਲਦਾ ਹੈਗਾ, ਆਪਾਂ ਉੱਥੇ ਰੋਟੀ ਜ਼ਰੂਰ ਛਕਾਂਗੇ। ਮੈਨੂੰ ਲੱਗਦਾ ਇਹ ਆ ਗਿਆ ਢਾਬਾ ਇੱਥੇ, ਚਲੋ ਇੱਥੇ ਰੁਕਦੇ ਹਾਂ। ਲਓ ਜੀ, ਪਹੁੰਚ ਗਏ ਅਸੀਂ ਢਾਬੇ 'ਤੇ। ਅਤੇ ਇੱਥੇ ਪੁੱਛਿਆ, ਇਹ ਕਹਿੰਦੇ ਵੀ ਸਾਡੇ ਕੋਲ ਸਰ੍ਹੋਂ ਦਾ ਸਾਗ ਚੱਲ ਰਿਹਾ ਅੱਜ ਪੂਰਾ ਟ੍ਰੈਂਡਿੰਗ ਦੇ ਵਿੱਚ, ਕਿਉਂਕਿ ਸਿਆਲ ਦੀ ਜਿਹੜੀ ਸਟਾਰਟਿੰਗ ਉਹ ਹੋ ਚੁੱਕੀ ਹੈ। ਅਤੇ ਇੱਥੇ ਅਸੀਂ ਸਰ੍ਹੋਂ ਦਾ ਸਾਗ ਅਤੇ ਮੱਕੀ ਦੀ ਰੋਟੀ ਹੈ ਜਿਹੜੀ ਉਹ ਨਾਲ ਖਾਧੀ ਆ, ਅਤੇ ਉਸ ਤੋਂ ਬਾਅਦ ਦੇ ਵਿੱਚ ਚੱਲ ਪਏ। ਹਰਿਆਣੇ ਦੇ ਵਿੱਚ ਇੱਕ ਆਹ ਚੀਜ਼ ਵਧੀਆ ਦੇਖਣ ਨੂੰ ਮਿਲੀ, ਕਿਉਂਕਿ ਇੱਥੇ ਨਾ ਲੋਕ ਪਰਾਲੀ ਦੀਆਂ ਗੱਠਾਂ ਪੂਰੀਆਂ ਟਰਾਲੀਆਂ ਭਰੀ ਫਿਰਦੇ ਆ। ਕਹਿੰਦੇ ਵੀ ਇੱਥੇ ਬੋਲੀ ਲੱਗਦੀ ਹੈਗੀ ਇਹਦੀ ਪਰਾਲੀ ਦੀ, ਅੱਗ ਜਿਹੜਾ ਹੈਗਾ ਬਹੁਤ ਘੱਟ ਲਾਉਂਦੇ ਆ ਪਰਾਲੀ ਨੂੰ। ਹੁਣ ਆਪਾਂ ਇੱਥੋਂ ਐਂਟਰੀ ਕਰਾਂਗੇ Rajasthan ਦੀ। ਹਰਿਆਣੇ ਦਾ ਬਾਰਡਰ ਆਪਾਂ ਇੱਥੋਂ, ਹਰਿਆਣੇ ਦਾ ਅਤੇ Rajasthan ਦਾ ਬਾਰਡਰ ਜਿਹੜਾ ਉਹ ਸਾਂਝਾ ਇੱਥੇ। ਇੱਥੋਂ ਆਪਾਂ Rajasthan ਦੀ ਐਂਟਰੀ ਕਰਾਂਗੇ। ਅੱਗੇ ਜਾ ਕੇ ਦੇਖਦੇ ਹਾਂ ਭਲਾ Rajasthan ਦੇ ਵਿੱਚ ਕੀ ਕੁਛ, ਕਿੱਥੋਂ ਸਟਾਰਟਿੰਗ ਹੈ ਨਾ। ਸਟਾਰਟਿੰਗ ਦੇ ਵਿੱਚ ਤਾਂ ਲੱਗਦਾ ਵੀ ਇਹੀ ਗੱਲ ਆ ਵੀ ਜਿਵੇਂ ਪੰਜਾਬ ਦੇ ਵਿੱਚ ਹੈਗਾ ਸਿਸਟਮ ਹੈ ਨਾ, ਉਹੀ ਹੈਗਾ। ਅਤੇ ਆਹ ਡੰਗਰ ਜੀ ਇੱਥੇ ਕਾਫੀ ਸੁੰਨੇ ਫਿਰਦੇ ਆ, ਜਿਵੇਂ ਆਪਣੇ ਦੇਖਿਆ ਹੈਗਾ। ਆਹ ਦੇਖੋ, ਪੂਰੀ ਮੰਡੀਰ ਫਿਰਦੀ ਆ ਜਮਾਂ ਨਾ ਸੁੰਨੇ ਡੰਗਰ, ਕਿਉਂਕਿ ਇੱਧਰ ਜਿਹੜਾ ਨਾਲ ਲੱਗਦੀ ਇੱਥੋਂ ਬੈਲਟ ਹੈ ਆਪਣੇ ਪੰਜਾਬ ਦੇ ਜਾਂ ਹਰਿਆਣੇ ਦੇ ਲਾ ਲਓ, Rajasthan ਦੀ, ਇੱਥੇ ਲਗਭਗ ਨਰਮਾ ਹੁੰਦਾ ਹੈਗਾ। ਨਰਮੇ ਦੇ ਵਿੱਚ ਕੱਖ ਕੰਡਾ ਕਾਫੀ ਹੋ ਜਾਂਦਾ ਹੈਗਾ। ਇਸ ਕਰਕੇ ਜਿਹੜਾ ਡੰਗਰ ਪਸ਼ੂ ਹੈ, ਡੰਗਰ ਪਸ਼ੂ ਇਹਦੇ ਕਰਕੇ ਇੱਥੇ ਸੁੰਨੇ ਜ਼ਿਆਦਾ ਮਿਲਦੇ ਆ ਦੇਖਣ ਨੂੰ, ਕਿਉਂਕਿ ਇਹ ਹਰਾ ਭਰਾ ਜਿਹੜਾ ਕੋਈ ਹੁੰਦਾ ਹੈਗਾ ਨਰਮੇ ਨੁਰਮੇ ਦੇ ਵਿੱਚ, ਉਹਨੂੰ ਖਾ ਕੇ ਪਲ ਜਾਂਦੇ ਆ ਨਾ।
ਜਿਹੜੀ ਆ ਪਰਾਲੀ ਦੀ ਗੱਲ ਸੀ, ਇਹ ਮੈਂ ਤੁਹਾਡੇ ਨਾਲ ਪਹਿਲਾਂ ਵੀ ਸਾਂਝੀ ਕੀਤੀ ਹੈ ਨਾ, ਜਿਵੇਂ ਪਹਿਲਾਂ ਵੀ ਆਪਾਂ ਨੂੰ ਕਾਫੀ ਜਿਹੜੀਆਂ ਟਰਾਲੀਆਂ ਨੇ ਉਹ ਮਿਲੀਆਂ ਨੇ। ਹੁਣ ਇੱਥੇ ਤੁਸੀਂ ਆਹ ਦੇਖ ਲਓ ਵੀ ਇਹ ਟਰਾਲੀਆਂ ਦੀਆਂ ਜਿਵੇਂ ਗੰਨਿਆਂ ਦੀਆਂ ਨਹੀਂ ਲਾਈਨਾਂ ਲੱਗਦੀਆਂ ਹੁੰਦੀਆਂ ਫੈਕਟਰੀ ਦੇ ਸਾਹਮਣੇ, ਇਸ ਹਿਸਾਬ ਨਾਲ ਤੁਸੀਂ ਇਹ ਮੰਨ ਕੇ ਚੱਲੋ ਵੀ ਟਰਾਲੀਆਂ ਦੀਆਂ ਲਾਈਨਾਂ ਲੱਗੀਆਂ ਖੜੀਆਂ ਨੇ। ਇਹ ਕਹਿੰਦੇ ਵੀ ਇੱਥੇ ਬੋਲੀ ਹੁੰਦੀ ਹੈ ਇਹਦੀ ਪਰਾਲੀ ਦੀ, ਉਸ ਤੋਂ ਬਾਅਦ ਦੇ ਵਿੱਚ ਇਹ ਜਿਹੜੀ ਬੋਲੀ 'ਤੇ ਇਹ ਵਿਕਦੀ ਹੈ ਜਿਹੜੀਆਂ ਗੱਠਾਂ ਨੇ। ਟਰੈਕਟਰ ਤੁਸੀਂ ਐਂ ਲਾ ਲਓ ਵੀ ਮਾੜੇ ਤੋਂ ਮਾੜਾ ਟਰੈਕਟਰ ਖੜ੍ਹਾ, ਤਕੜੇ ਤੋਂ ਤਕੜਾ ਖੜ੍ਹਾ ਹੈਗਾ। ਇਹ ਪੂਰੀਆਂ ਟਰਾਲੀਆਂ ਲਿਆਉਂਦੇ ਆ ਭਰ ਕੇ ਅਤੇ ਇੱਥੇ ਆ ਕੇ ਫਿਰ ਇਹ ਸੇਲ ਕਰਕੇ ਜਾਂਦੇ ਆ। ਤਕਰੀਬਨ ਮੰਨ ਕੇ ਚੱਲੋ ਵੀ ਜਿਹੜਾ ਅੱਗ ਲਾਉਣ ਵਾਲਾ ਸਿਸਟਮ ਹੈਗਾ ਉਹ ਬਹੁਤ ਘੱਟ ਹੈਗਾ। ਜਿਵੇਂ ਆਪਣੇ ਪੰਜਾਬ ਦੇ ਵਿੱਚ ਤਾਂ ਅੱਗ ਕਾਫੀ ਲਾਈ ਜਾਂਦੀ ਹੈਗੀ ਪਰਾਲੀ ਨੂੰ, ਅਤੇ ਇੱਥੇ ਅੱਗ ਬਹੁਤ ਘੱਟ ਮਿਲੀ ਦੇਖਣ ਨੂੰ, ਕਿਉਂਕਿ ਇਹ ਲੋਕ ਪਰਾਲੀ ਬਣਾ ਕੇ ਇਹਨੂੰ ਸੇਲ ਕਰਦੇ ਆ। ਇਹ ਲੋ Rajasthan ਤਾਂ ਜਿਵੇਂ ਆਪਾਂ ਦੇਖਿਆ ਸੀਗਾ ਵੀ ਬਾਰਡਰ ਤੋਂ ਉੱਥੋਂ ਸਟਾਰਟ ਹੋ ਗਿਆ ਸੀਗਾ, ਇੱਥੇ ਥੋੜ੍ਹਾ ਜਿਹਾ ਜਿਵੇਂ ਕਹਦੇ ਵੀ Rajasthan ਵਾਲਾ ਰੰਗ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈਗਾ। ਸੜਕ ਦੇ ਦੋਨੇ ਪਾਸੇ ਪਹਾੜੀ ਕਿੱਕਰਾਂ ਨੇ। ਲਾਣੇਦਾਰ ਕਹਿੰਦਾ ਵੀ ਜਿਹੜੀਆਂ ਪਹਾੜੀ ਕਿੱਕਰਾਂ ਨੇ ਇਹ ਜਿਵੇਂ ਕਹਿ ਦਈਏ ਵੀ ਬੇਆਬਾਦ ਇਲਾਕਾ ਹੁੰਦਾ ਜਿਹੜਾ, ਕਹਿੰਦਾ ਉਹਦੀ ਨਿਸ਼ਾਨੀ ਹੁੰਦੀ ਹੈ। ਦੋਨੇ ਪਾਸੇ ਪਹਾੜੀ ਕਿੱਕਰਾਂ ਨੇ ਅਤੇ ਉਦੋਂ ਬਾਅਦ ਦੇ ਵਿੱਚ ਕਾਫੀ ਕਾਫੀ ਸਪੇਸ ਪਈ ਹੈ ਨੇੜੇ ਨੇੜੇ ਸੜਕ ਦੇ ਜਮਾਂ ਐਨ। ਸੜਕ ਜਮਾਂ ਸੁੰਨੀ ਹੈ, ਦੇਖੋ ਕੋਈ ਸਾਧਨ ਨਹੀਂ ਆਉਂਦਾ ਹੈਗਾ, ਜਮਾਂ ਸੁੰਨ ਸਰਾਏ ਹੈ। ਕੀ ਕਹਿਣਾ, ਜੇ ਕੋਈ ਇੱਕ ਅੱਧੀ ਗੱਡੀ ਮਿਲ ਜੇ ਤਾਂ ਠੀਕ ਹੈ, ਨਹੀਂ ਮੰਨ ਕੇ ਚੱਲੋ ਵੀ ਨਾ ਤਾਂ ਕੋਈ ਗੱਡੀ ਅੱਗੇ ਜਾ ਰਹੀ ਹੈ, ਨਾ ਕੋਈ ਗੱਡੀ ਪਿੱਛੇ ਹੈ, ਕਾਫੀ ਫਾਸਲਾ ਰਹਿ ਜਾਂਦਾ। ਤੁਸੀਂ ਐਂ ਮੰਨ ਕੇ ਚੱਲੋ ਵੀ ਇਹ ਕੁਛ ਇੱਥੇ ਹੀ ਸਟਾਰਟ ਹੋ ਗਿਆ ਵੀ ਜੀ ਇੱਦੂ ਗਾਹਾਂ ਜਾਈਏ Rajasthan ਦੇ ਵਿੱਚ, ਉੱਥੇ ਜਾ ਕੇ ਤੁਸੀਂ ਦੇਖੋ ਵੀ ਕੀ ਬਣੂਗਾ, ਕਿਉਂਕਿ ਇਹ ਤਾਂ ਹਰਿਆਣੇ ਦੇ ਬਾਰਡਰ ਦੇ ਨਾਲ ਲੱਗਦੀ ਹੈ ਇਹ। ਅਤੇ ਪਹਾੜੀ ਕਿੱਕਰਾਂ ਸਾਈਡਾਂ ਦੇ ਉੱਪਰ ਬਹੁਤ ਜ਼ਿਆਦਾ ਹੋਈਆਂ ਹੋਈਆਂ ਨੇ, ਕਾਫੀ ਜ਼ਿਆਦਾ ਹੋਈਆਂ ਹੋਈਆਂ ਨੇ, ਅਤੇ ਸਾਈਡਾਂ 'ਤੇ ਪੂਰਾ ਸੁੰਨਸਾਨ ਇਲਾਕਾ ਪਿਆ ਹੈਗਾ। ਬਾਕੀ ਇੱਥੋਂ ਬੋਰਡ ਆ ਗਏ ਸੀਗੇ ਪਹਿਲਾਂ ਹੀ, ਜਿਹੜੇ ਬੋਰਡ ਆਪਣੇ ਸਾਈਨ ਬੋਰਡ ਲੱਗੇ ਹੁੰਦੇ ਆ, ਉਹਦੇ ਉੱਪਰ ਲਿਖਿਆ ਰਿਹਾ ਸੀ ਵੀ ਅੱਗੇ ਜਿਹੜੇ ਜੰਗਲੀ ਜਾਨਵਰ ਨੇ, ਜਿਵੇਂ ਕੋਈ ਰੋਜ਼ ਵਗੈਰਾ ਜਾਂ ਜਿਹੜੇ ਸੁੰਨੇ ਡੰਗਰ ਪਸ਼ੂ ਫਿਰਦੇ ਆ, ਵੀ ਇੱਥੇ ਆਉਣ ਦਾ ਖਤਰਾ ਰਹਿੰਦਾ ਜੀ ਸੜਕ ਦੇ ਉੱਪਰ, ਇਸ ਕਰਕੇ ਜਿਹੜੀ ਸਪੀਡ ਹੈ ਉਹ ਸਲੋਅ ਰੱਖੋ ਤੁਸੀਂ।
ਚੱਲ ਰਹੀ ਹੈ ਰਿਕਾਰਡਿੰਗ।
ਜਿਵੇਂ ਕਹਿ ਦਈਏ ਵੀ ਆਪਾਂ ਆਪਣੀ ਪੰਜਾਬ ਵਾਲੀ ਰੌਣਕ ਤਾਂ ਮਿਲਣੀ ਮੁਸ਼ਕਲ ਹੈ ਇੱਥੇ, ਕਿਉਂਕਿ ਤੁਸੀਂ ਇਹ ਦੇਖ ਰਹੇ ਹੋ ਸਾਈਡ 'ਤੇ ਉਹ ਕਿਤੇ ਹੀ ਆਉਂਦਾ ਹੈਗਾ। ਦੇਖੋ ਹੁਣ ਆਹ ਮੰਦਰ ਜਿਹਾ ਆਇਆ ਸੀਗਾ ਸ਼ਾਇਦ ਕੋਈ, ਅਤੇ ਤੁਸੀਂ ਦੇਖ ਰਹੇ ਹੋ ਵੀ ਦੋਨੇ ਪਾਸੇ ਸਾਈਡਾਂ 'ਤੇ ਜਮਾਂ ਸੁੰਨਸਾਨ ਜਿਹਾ ਏਰੀਆ ਹੈਗਾ, ਪੰਜਾਬ ਵਾਲੀ ਰੌਣਕ ਨਹੀਂ ਮਿਲਦੀ ਹੈਗੀ। ਬਾਕੀ ਪੰਜਾਬ ਦੀ ਉਪਜਾਊ ਧਰਤੀ ਹੈ, Rajasthan ਦੇ ਨਾਲ ਤਾਂ ਕਿੱਥੇ ਰਲਦਾ ਇਹ, ਹੈ ਨਾ। ਲਓ ਇੱਥੇ ਰੁਕ ਗਏ ਸੀਗੇ ਮਾੜਾ ਜਿਹਾ, ਵੀ ਨਾਲੇ ਤਾਂ ਆਪ ਦਮ ਲੈ ਲਈਏ ਮਾੜਾ ਜਿਹਾ, ਹੈ ਨਾ, ਅਤੇ ਨਾਲੇ ਚੱਲ ਰੁਕ ਗਏ ਥੋੜ੍ਹਾ ਜਿਹਾ। ਸਾਈਡਾਂ 'ਤੇ ਦੂਰ ਦੂਰ ਤੱਕ ਨਿਗਾਹ ਮਾਰ ਕੇ ਦੇਖੀ ਵੀ ਤੁਸੀਂ ਐਂ ਲਾ ਲਓ ਵੀ ਕੁਛ ਨਹੀਂ ਦਿੰਦਾ ਹੈਗਾ ਯਾਰ। ਤੁਸੀਂ ਐਂ ਮੰਨ ਕੇ ਚੱਲੋ ਵੀ ਅਸੀਂ ਸੜਕ 'ਤੇ ਜਿਹੜੀ 'ਤੇ ਆਏ ਹਾਂ ਰੋਡ ਦੇ ਉੱਪਰ, ਵੱਡੇ ਰੋਡ 'ਤੇ, ਉਹਦੇ ਕੋਈ ਆਲੇ ਦੁਆਲੇ ਕੋਈ ਨੇੜੇ ਤੇੜੇ ਰੋਡ ਦੇ ਉੱਪਰ ਪਿੰਡ ਵੀ ਨਹੀਂ ਦਿਸਿਆ ਹੈਗਾ। ਪਿੰਡ ਵੀ ਪਿੱਛੇ ਹਟ ਕੇ ਵਸਾਏ ਹੋਏ ਨੇ ਇਹ ਰੋਡ ਤੋਂ, ਵੱਡੇ ਰੋਡ ਤੋਂ। ਪਤਾ ਨਹੀਂ ਇਹ ਜਿਹੜੇ ਰੋਡ ਹੈ ਇਹ ਕਿਸ ਤਰੀਕੇ ਦੇ ਨਾਲ ਇਹਨਾਂ ਨੇ ਕੱਢਿਆ ਹੈਗਾ, ਅਤੇ ਪਿੰਡ ਦੇ ਉੱਪਰ ਕੋਈ ਨੇੜੇ ਤੇੜੇ ਪਿੰਡ ਨਹੀਂ ਆਉਂਦਾ ਹੈਗਾ ਇਹਦੇ। ਬਾਕੀ ਇਹ ਰੋਡ ਹੈਗਾ ਜਿਹੜਾ, ਇਹ ਥੋੜ੍ਹਾ ਜਿਹਾ ਚੱਲ ਰਿਹਾ ਹੈਗਾ ਕਾਫੀ। ਅਤੇ ਆਹ ਆਪਾਂ ਪਹੁੰਚ ਗਏ ਸੀਗੇ ਮੇਨ ਸਾਈਡ 'ਤੇ ਜਿੱਥੇ ਆਪਾਂ ਨੇ ਪਹੁੰਚਣਾ ਸੀਗਾ, ਚੱਕ ਮਹਾਰਾਜਾ ਸਿੰਘ ਕਾ, ਸ਼੍ਰੀ ਗੰਗਾ ਨਗਰ ਦੇ ਕੋਲੇ ਸਾਈਟ ਹੈ ਜਿਹੜੀ ਉਹ ਪੈਂਦੀ ਹੈ। ਅਤੇ ਇਹ ਆਪਣਾ ਪ੍ਰੋਜੈਕਟ ਹੈ ਜਿਹੜਾ ਉੱਥੇ ਚੱਲ ਰਿਹਾ ਹੈਗਾ। ਇੱਟ ਵੀ ਦੇਖੋ ਹੋਰ ਤਰ੍ਹਾਂ ਦੀ, ਪੀਲੀ ਜਿਹੀ ਇੱਟ ਇੱਥੋਂ ਦੀ ਹੈ ਨਾ। ਅਤੇ ਜਿਹੜਾ ਪੰਜਾਬ ਵਾਲੇ ਡਿਜ਼ਾਇਨ ਨੇ ਹੁਣ ਆਪਾਂ Rajasthan ਦੇ ਵਿੱਚ ਵੀ ਸਟਾਰਟ ਕਰਤੇ, ਅਤੇ ਮਿਸਤਰੀਆਂ ਨੇ ਖੈਰ ਵਧੀਆ ਕਰਿਆ ਹੈਗਾ, ਜਿਵੇਂ ਗਲਾਈਆਂ ਗਲੂਈਆਂ ਤੁਸੀਂ ਦੇਖ ਰਹੇ ਹੋ ਬਹੁਤ ਵਧੀਆ ਬਣਾਈਆਂ ਨੇ।
ਏਰੀਆ ਇਹਨਾਂ ਦਾ ਕਾਫੀ ਬਣਦਾ ਹੈਗਾ, ਬਾਕੀ ਖੁੱਲ੍ਹਾ ਡੁੱਲਾ ਬਣਾਇਆ ਹੈਗਾ ਮਕਾਨ। ਫਿਲਹਾਲ ਜਿਹੜਾ ਗਰਾਊਂਡ ਫਲੋਰ ਦਾ ਲੈਂਟਰ ਹੈਗਾ ਉਹ ਪੈ ਚੁੱਕਿਆ ਹੈਗਾ ਤੇ ਜਿਹੜੇ ਫਸਟ ਫਲੋਰ ਦੀ ਤਿਆਰੀ ਹੈ ਉਹ ਆਪਾਂ ਕਰਾਉਣ ਵਾਸਤੇ ਆਏ ਹਾਂ ਇੱਥੋਂ। ਬਾਕੀ ਥੋੜ੍ਹਾ ਜਿਹਾ ਤੁਹਾਨੂੰ ਅੰਦਰੋਂ ਝਾਤੀ ਮਰਵਾ ਦਿੰਦੇ ਹਾਂ ਜੋ। ਜਿਵੇਂ ਅੰਦਰਲੇ ਪਾਸੋਂ ਤੁਸੀਂ ਸਾਈਜ਼ ਦੇਖੋਗੇ, ਪਹਿਲਾਂ ਤਾਂ ਕਾਰ ਪੋਰਚ ਦੀ ਸਾਈਜ਼ ਵਧੀਆ ਸੀਗਾ, ਉਸ ਤੋਂ ਬਾਅਦ ਦੇ ਵਿੱਚ ਲੋਬੀ ਵੀ ਦੇਖੋ ਕਾਫੀ ਜਿਹੜੀ ਖੁੱਲ੍ਹੀ ਡੁੱਲੀ ਛੱਡੀ ਹੋਈ ਹੈ ਜਮਾਂ ਐਨ ਪੂਰੀ। ਪੌੜੀ ਹੈ ਜਿਹੜੀ ਲੋਬੀ ਦੇ ਵਿੱਚੋਂ ਚੜ੍ਹ ਰਹੀ ਆ ਤੇ ਕਾਫੀ ਵੱਡੇ ਸਾਈਜ਼ ਨੇ ਸਟੋਰ ਦਾ ਸਾਰਾ ਕੁਛ ਏ ਟੂ ਜ਼ੈਡ। ਕੁਛ ਤਾਂ ਆਪਾਂ ਇੱਥੇ ਕੰਮ 'ਤੇ ਨਿਗਾਹ ਮਾਰਨ ਵਾਸਤੇ ਆਏ ਸੀ ਤੇ ਫਸਟ ਫਲੋਰ ਦਾ ਕੰਮ ਜਿਹੜਾ ਇਹਨੇ ਸਟਾਰਟ ਕਰਨਾ ਹੈਗਾ। ਆਪਾਂ ਫਸਟ ਫਲੋਰ ਦੇ ਉੱਪਰ ਜਿਹੜੀ ਕੋਈ ਮਿਣਤੀ ਗਿਣਤੀ ਸੀਗੀ, ਮਨਪ੍ਰੀਤ ਆਰਕੀਟੈਕਟ ਆਪਣਾ, ਬਾਕੀ ਠੇਕੇਦਾਰ, ਬਾਕੀ ਇਹ ਬਾਬਾ ਜੀ ਜਿਨ੍ਹਾਂ ਦਾ ਕੰਮ ਹੈਗਾ ਉਹ ਵੀ ਨਾਲ ਖੜ੍ਹੇ ਨੇ ਤੇ ਮਿਸਤਰੀ ਜਿਹੜਾ ਇਹਨਾਂ ਦਾ ਉਹ ਵੀ ਖੜ੍ਹਾ ਹੈਗਾ ਨਾਲ। ਤੇ ਫਸਟ ਫਲੋਰ ਦੀ ਜਿਹੜੀ ਆਪਾਂ ਨੇ ਸਟਾਰਟਿੰਗ ਕਰਾਉਣੀ ਹੈ ਉਹ ਕੋਈ ਇਹਨਾਂ ਨੂੰ ਮਿਣਤੀ ਗਿਣਤੀ ਦੇਣ ਵਾਸਤੇ ਆਪਾਂ ਆਏ ਸੀਗੇ। ਬਾਕੀ ਉੱਪਰੋਂ ਜਿੱਥੇ ਕਿਤੇ ਵੀ ਕੋਈ ਪੁਆਇੰਟ ਲੱਗਣੇ ਆ ਕੋਈ, ਆਪਾਂ ਉਹ ਮਿਣਤੀ ਗਿਣਤੀ ਇਹਨਾਂ ਨੂੰ ਕਰਾ ਕੇ ਸੈਟਿਸਫਾਈ ਕਰਾਉਣ ਵਾਸਤੇ ਆਏ ਸੀਗੇ। ਇਸ ਤੋਂ ਬਾਅਦ ਦੇ ਵਿੱਚ ਜਿਹੜੀ ਫਾਈਲ ਹੈ, ਫਾਈਲ ਕੰਪਲੀਟ ਕਰਕੇ ਆਪਾਂ ਲੈ ਕੇ ਆਏ ਹਾਂ, ਉਹ ਫਾਈਲ ਜਿਹੜੀ ਆਪਾਂ ਮਕਾਨ ਮਾਲਕਾਂ ਨੂੰ ਸਬਮਿਟ ਹੈ ਜਿਹੜੀ ਉਹ ਹੁਣ ਕਰਾ ਦਾਂ। ਹਾਂਜੀ ਮਿੱਤਰੋ, ਅਸੀਂ ਪਹੁੰਚ ਗਏ ਸੀਗੇ Rajasthan ਦੇ ਵਿੱਚ। ਬਾਈ ਜੀ ਲੋਕੇਸ਼ਨ ਦੱਸੋ ਪਹਿਲਾਂ ਆਪਣੀ, ਕਿੱਥੇ ਖੜੇ ਆਪਾਂ?
ਆਪਣੇ ਜ਼ਿਲ੍ਹਾ ਜੀ ਸ਼੍ਰੀ ਗੰਗਾਨਗਰ, ਤਹਿਸੀਲ ਸਾਦੁਲ ਸ਼ਹਿਰ ਹੈ, ਪਿੰਡ ਚੱਕ ਮਹਾਰਾਜ ਕਾ ਦੋ ਐਲ ਐਨ ਪੀ ਹੈ ਜੀ।
ਠੀਕ ਹੈ ਜੀ। ਜ਼ਿਲ੍ਹਾ ਕਿਹੜਾ ਬੋਲ ਰਹੇ ਹੋ?
ਸ਼੍ਰੀ ਗੰਗਾਨਗਰ।
ਗੰਗਾਨਗਰ ਜ਼ਿਲ੍ਹੇ ਦੇ ਵਿੱਚ ਖੜੇ ਹਾਂ ਜੀ, ਚੱਕ ਮਹਾਰਾਜ ਕੇ ਪਿੰਡ ਹੈ ਤੇ ਅੰਕਲ ਜੀ ਨੂੰ ਆਪਾਂ ਜਿਹੜੀ ਇਹਨਾਂ ਦੀ ਮਕਾਨ ਦੀ ਫਾਈਲ ਹੈ ਉਹ ਸਬਮਿਟ ਕਰਾ ਰਹੇ ਹਾਂ। ਆ ਲਓ ਜੀ ਅੰਕਲ ਜੀ, ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਮਕਾਨ ਦੀਆਂ ਜੀ। ਤੇ ਠੇਕੇਦਾਰ ਜੀ, ਸਾਡਾ ਕੰਮ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਜੀ, ਸੋਹਣਾ ਲੱਗਿਆ।
ਅੱਛਾ ਜੀ, ਕੋਈ ਦਿੱਕਤ ਪਰੇਸ਼ਾਨੀ ਉਹਦੇ ਵਿੱਚ?
ਐਨ ਨਹੀਂ, ਕੋਈ ਦਿੱਕਤ ਨਹੀਂ ਜੀ। ਹੋਰਾਂ ਨੂੰ ਕਈਆਂ ਨੂੰ ਜੀ ਨਾਪ ਦਾ ਵਾਰੀ ਵਾਰੀ ਪੁੱਛਣਾ ਪੈਂਦਾ, ਕੋਈ ਸਮਝ ਨਹੀਂ ਆਉਂਦੀ।
ਇਹਨੂੰ ਮਾੜਾ ਸਾਇਲੈਂਟ ਕਰਿਓ ਫੋਨ। ਠੀਕ ਹੈ ਜੀ, ਠੀਕ ਹੈ ਜੀ,
ਇੱਥੇ ਇੱਕ ਇੱਕ ਚੀਜ਼ ਵਧੀਆ ਤੁਹਾਡੀ ਵਧੀਆ ਬਣਾਈ ਵੀ ਹੈ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ। ਮਤਲਬ ਜਮਾਂ ਤਸੱਲੀ ਹੈ ਜੀ ਕੰਮ ਦੀ ਪੂਰੀ ਜਮਾਂ।
ਹਾਂਜੀ, ਬਹੁਤ ਵਧੀਆ ਤਸੱਲੀ ਹੈ।
ਅਸੀਂ ਦੋ ਸੌ ਤੀਹ ਕਿਲੋਮੀਟਰ ਤੋਂ ਚੱਲ ਕੇ ਆਏ ਹਾਂ, ਮਤਲਬ ਸਾਡਾ ਮੁੱਲ ਮੁੜਿਆ ਆਉਣ ਦਾ, ਹਨਾ ਜੀ?
ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ ਮੁੜਿਆ। ਸਾਡਾ ਮਨ ਵੀ ਖੁਸ਼ ਹੋਇਆ, ਮਾਲਕਾਂ ਦਾ ਮਨ ਵੀ ਖੁਸ਼ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਭਾਜੀ, ਧੰਨ ਧੰਨਵਾਦ।
ਠੀਕ ਹੈ।
ਠੀਕ ਹੈ ਅੰਕਲ ਜੀ, ਸਤਿ ਸ਼੍ਰੀ ਅਕਾਲ। ਬਸ
ਫਾਈਲ ਆਪਾਂ ਸਬਮਿਟ ਕਰਾਉਣ ਤੋਂ ਬਾਅਦ ਚੱਲ ਪਏ ਸੀਗੇ। ਊਂ ਤਾਂ ਵੈਸੇ ਇੱਥੋਂ ਇਹ ਵੀ ਦੇਖੋ Rajasthan ਦੇ ਵਿੱਚ ਵੀ ਦਰਵਾਜ਼ੇ ਦੇਖੋ ਵਧੀਆ ਬਣੇ ਹੋਏ ਹੈਗੇ, ਜਿਵੇਂ ਆਪਣੇ ਪੰਜਾਬ ਦੇ ਵਿੱਚ ਆਪਾਂ ਨੂੰ ਇਸ ਤਰ੍ਹਾਂ ਦੇ ਦਰਵਾਜ਼ੇ ਮਿਲਦੇ ਆ ਕਲਾਸਿਕ ਲੁੱਕ ਦੇ, ਇੱਥੇ ਵੀ ਬਹੁਤ ਸੋਹਣੇ ਬਣੇ ਹੋਏ ਆ। ਬਾਕੀ ਹੋਰ ਵੀ ਘਰ-ਬਾਰ ਜਿਹੜੇ ਇੱਥੇ ਦੇਖੇ ਅਸੀਂ, ਪਿੰਡ ਦੀ ਫਿਰਨੀ ਦੇ ਉੱਪਰ ਦੀ ਜਾ ਰਹੇ ਸੀਗੇ, ਮੈਂ ਸੋਚਿਆ ਵੀ ਚਲੋ ਆਪਾਂ ਇਹਦੀ ਵੀ ਵੀਡੀਓ ਆਪਾਂ ਬਣਾ ਲਈਏ, ਕਿਉਂਕਿ ਘਰ ਇੱਥੇ ਵੀ ਕਾਫੀ ਸੋਹਣੇ ਬਣੇ ਹੋਏ ਨੇ। ਦੇਖੋ ਕਲਾਸਿਕ ਲੁੱਕ ਹੈ, ਜਿਵੇਂ ਬਾਹਰਲੇ ਪਾਸਿਓਂ ਤੁਸੀਂ ਵਾਲ ਦਾ ਜਿਹੜਾ ਡਿਜ਼ਾਈਨ ਆ ਉਹ ਦੇਖ ਰਹੇ ਹੋ ਕੰਧ ਦਾ, ਤੇ ਸੋਹਣੇ ਘਰ ਬਣੇ ਹੋਏ ਆ। ਕੋਈ ਉਹ ਨਹੀਂ ਹੈਗਾ ਇਸ ਤਰ੍ਹਾਂ ਦਾ ਵੀ ਜਿਵੇਂ ਆਪਾਂ ਕਹਿ ਦਈਏ ਵੀ Rajasthan ਦੇ ਵਿੱਚ ਪਤਾ ਨਹੀਂ ਕਿਹੋ ਜਿਹੇ ਹੋਣਗੇ। ਇੱਥੇ ਵੀ ਖਰੇ ਹਰਿਆਣੇ ਤੇ ਪੰਜਾਬ ਦੀ ਦੋਨਾਂ ਦੀ ਝਲਕ ਜੀ ਦਿਖਾਈ ਦਿੰਦੀ ਹੈ ਇੱਥੋਂ, ਕਿਉਂਕਿ ਜਿਹੜਾ ਇਹ ਜ਼ਿਲ੍ਹਾ ਹੈਗਾ ਇਹ ਪੰਜਾਬ ਤੇ ਹਰਿਆਣੇ ਦੀ ਹੱਦ ਦੇ ਨਾਲ ਹੀ ਵਸਿਆ ਹੋਇਆ ਜਿਹੜਾ ਗੰਗਾਨਗਰ ਜ਼ਿਲ੍ਹਾ ਹੈਗਾ। ਜਿਹੜੀ ਫਾਈਲ ਸੀਗੀ ਸਬਮਿਟ ਕਰਵਾਤੀ ਆਪਾਂ ਨੇ। ਬਾਕੀ ਜਿਹੜਾ ਕੋਈ ਕੰਮਕਾਰ ਸੀਗਾ ਇਹਨਾਂ ਦਾ ਠੇਕੇਦਾਰਾਂ ਦਾ ਉਹ ਵੀ ਦੇਖ ਲਿਆ, ਮਕਾਨ ਮਾਲਕ ਵੀ ਖੁਸ਼ ਸੀਗੇ ਵੀ ਚਲੋ ਪੰਜਾਬ ਦੇ ਵਿੱਚੋਂ ਬੰਦੇ ਢਾਈ ਸੌ ਕਿਲੋਮੀਟਰ ਤੋਂ ਆਪਣੇ ਕੋਲੇ ਜਿਹੜਾ ਸਾਈਟ ਆ ਦੇਖਣ ਵਾਸਤੇ ਆ ਰਹੇ, ਆਪਣਾ ਮਕਾਨ ਦੇਖਣ ਵਾਸਤੇ ਆ ਰਹੇ, ਤੇ ਸਹੀ ਲੱਗਿਆ। ਬਾਕੀ ਆ ਜਿਹੜੀ ਕੋਈ ਰਸਤੇ ਦੇ ਵਿੱਚ ਦੇਖ ਰਹੇ ਹੋ ਤੁਸੀਂ, ਜਿਵੇਂ ਹੁਣ ਆਹ ਇੱਕ ਐਂਬੂਲੈਂਸ ਮਿਲੀ ਸੀ ਸਾਨੂੰ। ਬਾਕੀ ਤਾਂ ਰਸਤਾ ਇਹਨਾਂ ਦਾ ਕਾਫੀ ਜਿਹੜਾ Rajasthan ਦੇ ਵਿੱਚ ਹੈਗਾ ਸੁੰਨਸਾਨ ਹੈ। ਇਹ ਕਹਿੰਦੇ ਵੀ ਜਿਹੜਾ ਉਹ ਜਮ੍ਹਾਂ ਰੇਤਾ ਹੁੰਦਾ ਹੈਗਾ ਪਿਓਰ, ਉਹ ਕਹਿੰਦੇ ਵੀ ਇਸ ਤੋਂ ਤੁਹਾਨੂੰ ਸੌ ਕਿਲੋਮੀਟਰ ਅੱਗੇ ਹੋਰ ਜਾਣਾ ਪੈਣਾ ਹੈਗਾ। ਉੱਥੇ ਜਾ ਕੇ ਜਿਹੜਾ ਉਹ ਪਿਓਰ ਰੇਤਾ ਮੰਨ ਕੇ ਚਲੋ ਵੀ ਆਪਾਂ ਨੂੰ ਮਿਲਦਾ ਹੁੰਦਾ ਹਨਾ, ਜਿਹੜਾ ਜਮ੍ਹਾਂ Rajasthan ਵਾਲੇ ਦਿਖਾਉਂਦੇ ਹੁੰਦੇ ਆ ਵੀ ਇਹ ਪਿਓਰ ਰੇਤਾ ਹੈਗਾ। ਇੱਥੇ ਮੰਨ ਕੇ ਚੱਲੋ ਵੀ ਕਿੱਲਾ ਵੱਟ ਦਾ ਨਾ ਮਰਬਾ ਵੱਟ ਦਾ ਪਤਾ ਲੱਗਦਾ। ਉਹ ਕਹਿੰਦੇ ਵੀ ਤੁਹਾਨੂੰ ਸੌ ਡੇਢ ਸੌ ਕਿਲੋਮੀਟਰ ਅੱਗੇ ਹੋਰ ਜਾਣਾ ਪਊਗਾ। ਤੇ ਵਾਪਸੀ ਆਉਣਾ ਸੀਗਾ ਫਿਰ ਆਪਾਂ ਨੇ, ਟਾਈਮ ਆਪਣੇ ਕੋਲ ਥੋੜ੍ਹਾ ਜਿਹਾ ਘੱਟ ਸੀਗਾ, ਇਸ ਕਰਕੇ ਇਹ ਸੀਗਾ ਵੀ ਚਲੋ ਉੱਥੋਂ ਚੱਲੀਏ ਟਾਈਮ ਨਾਲ ਅਤੇ ਘਰੇ ਵੀ ਟਾਈਮ ਨਾਲ ਆਪਾਂ ਵਾਪਸੀ ਚੱਲੀਏ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ। ਮੁੜਦੇ ਹੋਏ ਸਾਗ ਦੇ ਦਰਸ਼ਨ ਫਿਰ ਹੋ ਗਏ, ਸਰ੍ਹੋਂ ਦਾ ਸਾਗ, ਮੱਖਣ, ਮੱਕੀ ਦੀ ਰੋਟੀ। ਅਤੇ ਬਾਈ ਹੋਰਾਂ ਨੇ ਇੱਥੇ ਇੱਕ ਮਲੋਟ ਰੋਡ ਦੇ ਉੱਪਰ ਲਾਇਆ ਹੋਇਆ ਸੀਗਾ, ਇਹਨਾਂ ਦੀ ਆਪਾਂ ਰੀਲ ਵੀ ਬਣਾ ਕੇ ਲਿਆਏ ਹਾਂ, ਰੀਲ ਵੀ ਪਾਵਾਂਗੇ ਆਪਾਂ ਪੇਜ ਦੇ ਉੱਪਰ। ਅਤੇ ਇਹਨਾਂ ਨੇ ਲਾਇਆ ਹੋਇਆ ਸੀਗਾ ਪਿੰਡ ਦੀ ਰਸੋਈ, ਸਰ੍ਹੋਂ ਦਾ ਸਾਗ, ਮੱਕੀ ਅਤੇ ਬਾਜਰੇ ਦੀ ਰੋਟੀ, ਲੱਸੀ, ਚਾਹ, ਅਤੇ ਬਹੁਤ ਵਧੀਆ ਖਾਣਾ ਬਣਾਇਆ ਇਹਨਾਂ ਨੇ। ਨਵਾਂ ਹੀ ਕੰਮ ਕੀਤਾ ਬਾਈ, ਕਹਿੰਦੇ ਵੀ ਹਜੇ ਦੋ ਦਿਨ ਹੀ ਹੋਇਆ ਸਾਨੂੰ ਕੰਮ ਕਰੇ ਨੂੰ। ਇੱਧਰ ਨੂੰ ਗੇੜਾ ਲੱਗਿਆ ਤਾਂ ਖੜ੍ਹੇ ਹੋ ਜ਼ਰੂਰ ਬਾਈ ਹੋਰਾਂ ਕੋਲੇ। ਵਾਪਸੀ 'ਤੇ ਸਾਨੂੰ ਮੂਸਾ ਬੱਸ ਸਟੈਂਡ ਫਿਰ ਰੁਕਣਾ ਪੈ ਗਿਆ, ਕਿਉਂਕਿ ਗੁਰਪਿਆਰ ਗਾਗੋਵਾਲ ਮੇਰਾ ਪਰਮ ਮਿੱਤਰ ਇਹ ਵੇਟ ਕਰ ਰਿਹਾ ਸੀ ਮੇਰੀ, ਇੱਥੋਂ ਦੀ ਪ੍ਰਮੋਸ਼ਨ ਕਰਨੀ ਸੀ। ਜੇ ਦੇ ਜੇਕਰ ਤੁਸੀਂ ਮੂਸਾ ਬੱਸ ਸਟੈਂਡ ਆਓ ਤਾਂ ਇੱਥੇ ਜ਼ਰੂਰ ਵਿਜ਼ਿਟ ਕਰਕੇ ਜਾਇਓ। ਅਤੇ ਆਪਣਾ ਜਿਹੜਾ Rajasthan ਵਾਲਾ ਬਲੌਗ ਹੈ, ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ।